ਮਸ਼ਹੂਰ ਪੰਜਾਬੀ ਸਿੰਗਰ Rajvir Jawnda ਦੀ ਅੱਜ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਮੌਤ ਹੋ ਗਈ ਹੈ। ਉਹਨਾਂ ਦੀ ਇੱਕ ਰੋਡ ਐਕਸੀਡੈਂਟ ਹੋ ਗਿਆ ਸੀ, ਜਿਸ ਕਾਰਨ ਇੰਨੇ ਦਿਨਾਂ ਤੋਂ ਉਹਨਾਂ ਦੀ ਸਿਹਤ ਗੰਭੀਰ ਸੀ ਤੇ ਜਿਸ ਕਾਰਨ ਅੱਜ ਮੰਦਭਾਗੀ ਖਬਰ ਸਾਹਮਣੇ ਆਈ ਹੈ ਕਿ Rajvir Jawnda ਦੀ ਮੌਤ ਹੋ ਗਈ ਹੈ। ਪਰ ਆਖਿਰਕਾਰ Rajvir Jawnda ਕੌਣ ਸੀ ਤੇ ਉਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਕਿਵੇਂ ਕੀਤੀ? ਉਹ ਕਿਹੜਾ ਪਹਿਲਾ ਗਾਣਾ ਸੀਗਾ ਜਿਸ ਤੋਂ ਰਾਜਵੀਰ ਨੇ ਫੇਮ ਜਾਂ ਕਹਿ ਲਓ ਕਿ ਪਪੂਲੈਰਿਟੀ ਮਿਲੀ? ਆਓ ਤੁਹਾਨੂੰ ਦੱਸਦੇ ਹਾਂ। ਰਾਜਵੀਰ ਦਾ ਜਨਮ ਉੱਨੀ ਸੌ ਨੱਬੇ 'ਚ ਹੋਇਆ ਤੇ ਜਾਣਕਾਰੀ ਮੁਤਾਬਕ ਪੰਜਾਬੀ ਇੰਡਸਟਰੀ 'ਚ ਆਉਣ ਤੋਂ ਪਹਿਲਾਂ ਰਾਜਵੀਰ ਨੇ ਪੰਜਾਬ ਪੁਲਿਸ ਦੀ ਟ੍ਰੇਨਿੰਗ ਲਿੱਤੀ ਸੀ ਤੇ ਉਸ ਤੋਂ ਬਾਅਦ Rajvir Jawnda ਗਾਇਕੀ 'ਚ ਆਏ ਸਨ, ਕਿਉਂਕਿ ਕਿਤੇ ਨਾ ਕਿਤੇ ਮਿਊਜ਼ਿਕ ਲਈ ਜਾਂ ਐਕਟਿੰਗ ਲਈ Rajvir Jawnda ਦਾ ਜੋ ਪਿਆਰ ਸੀਗਾ ਉਹ ਆਪਣੇ ਆਪ ਨੂੰ ਇਸ ਲਾਈਨ ਵਿੱਚ ਖਿੱਚ ਰਿਹਾ ਸੀ। ਤੇ ਪੰਜਾਬ ਪੁਲਿਸ ਦੀ ਟ੍ਰੇਨਿੰਗ ਤੋਂ ਬਾਅਦ ਜਾਣਕਾਰੀ ਮੁਤਾਬਕ ਦੋ ਹਜ਼ਾਰ ਚੌਦਾਂ 'ਚ Rajvir Jawnda ਨੇ ਆਪਣੀ ਕਰੀਅਰ ਦੀ ਸ਼ੁਰੂਆਤ ਕੀਤੀ ਤੇ ਉਹਨਾਂ ਦਾ ਪਹਿਲਾ ਜੋ ਗਾਣਾ ਆਇਆ ਸੀ ਉਹ ਸੀ ਮੁੰਡਾ ਲਾਈਕ ਮੀ। ਦੋ ਹਜ਼ਾਰ ਚੌਦਾਂ 'ਚ ਇਹ ਗਾਣਾ ਜਦੋਂ ਆਇਆ, ਇਸ ਗਾਣੇ ਤੋਂ ਬਾਅਦ ਰਾਜਵੀਰ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਤੇ ਇਸ ਤੋਂ ਬਾਅਦ ਗ- Rajvir Jawnda ਨੇ ਕੰਗਣੀ ਗਾਣਾ ਕੀਤਾ। ਇਸ ਗਾਣੇ ਤੋਂ ਵੀ ਰਾਜਵੀਰ ਕਾਫੀ ਮਸ਼ਹੂਰ ਹੋ ਗਏ ਤੇ ਫੇਮ ਮਿਲਿਆ ਪੰਜਾਬੀ ਇੰਡਸਟਰੀ 'ਚ। ਪਹਿਲਾ ਗਾਣਾ ਦੋ ਹਜ਼ਾਰ ਚੌਦਾਂ 'ਚ ਆਇਆ ਸੀ ਤੇ ਹੌਲੀ ਹੌਲੀ ਰਾਜਵੀਰ ਦੇ ਫੈਨਸ ਉਹਨਾਂ ਨੂੰ ਚਾਹਣ ਲੱਗੇ ਤੇ ਰਾਜਵੀਰ ਦਾ ਪੰਜਾਬੀ ਇੰਡਸਟਰੀ 'ਚ ਇੱਕ ਨਾਮ ਬਣ ਗਿਆ ਤੇ ਹੌਲੀ ਹੌਲੀ ਰਾਜਵੀਰ ਨੇ ਹੋਰ ਵੀ ਗਾਣੇ ਗਾਏ ਜੋ ਕਾਫੀ ਮਸ਼ਹੂਰ ਨੇ, ਜਿਸ 'ਚ ਕੁਝ ਗਾਣੇ ਨੇ ਸਰਦਾਰੀ, ਜ਼ੋਰ, ਕਲੀ ਜਵੰਦਾ ਦੀ, ਰੱਬ ਕਰਕੇ, ਮੇਰਾ ਦਿਲ, ਮੋਰਨੀ, ਦੋ ਨੀ ਸੱਜਣਾ, ਜੋਗੀਆ, ਲੈਂਡਲੋਰਡ ਵਰਗੇ ਕਈ ਫੇਮਸ ਗਾਣੇ ਕੀਤੇ, ਆਪਣੀ ਪਹਿਚਾਣ ਬਣਾਈ। ਤੇ ਇਸ ਤੋਂ ਇਲਾਵਾ ਰਾਜਵੀਰ ਨੇ ਕੁਝ ਫਿਲਮਾਂ ਵੀ ਕੀਤੀਆਂ ਨੇ ਜਿਸ ਤੋਂ ਰਾਜਵੀਰ ਕਾਫੀ ਮਸ਼ਹੂਰ ਹੋ ਗਏ ਸਨ। ਰਾਜਵੀਰ ਦੀ ਕੁਝ ਫਿਲਮਾਂ ਦੱਸਦੇ ਹਾਂ ਜਿਸ ਤੋਂ ਰਾਜਵੀਰ ਨੂੰ ਕਾਫੀ ਫੇਮ ਮਿਲੀ ਹੈ ਤੇ ਲੋਕੀ ਜਾਣਨ ਲੱਗ ਗਏ ਸੀ। ਰਾਜਵੀਰ ਦੀ ਕੁਝ ਫਿਲਮਾਂ ਜਿੰਦ ਜਾਨ, ਸੂਬੇਦਾਰ ਜੋਗਿੰਦਰ ਸਿੰਘ, ਮਿੰਦੋ ਤਹਿਸੀਲਦਾਰਨੀ, ਕਾਕਾ ਜੀ ਵਰਗੀਆਂ ਫਿਲਮਾਂ 'ਚ ਕੰਮ ਕੀਤਾ ਹੈ। ਆਪਣੇ ਹੁਨਰ ਰਾਹੀਂ ਰਾਜਵੀਰ ਨੇ ਦੇਸ਼ਾਂ ਵਿਦੇਸ਼ਾਂ 'ਚ ਕੰਮ ਕੀਤਾ ਤੇ ਇਸ ਦੇ ਨਾਲ ਹੀ ਰਾਜਵੀਰ YouTube 'ਤੇ ਵੀ ਕਾਫੀ ਐਕਟਿਵ ਸਨ। YouTube YouTube 'ਤੇ ਰਾਜੀਵ ਦੇ ਨੌ ਲੱਖ ਤੋਂ ਜ਼ਿਆਦਾ ਸਬਸਕ੍ਰਾਈਬਰ ਵੀ ਸਨ। ਜਾਣਕਾਰੀ ਮੁਤਾਬਕ ਰਾਜਵੀਰ ਆਪਣੇ YouTube channel ਤੋਂ ਵੀ ਕਾਫੀ ਮਸ਼ਹੂਰ ਹੋ ਗਏ ਤੇ ਉਹਨਾਂ ਦੇ ਗਾਣਿਆਂ ਨੂੰ ਵੀ ਚਾਰ ਸੌ ਚਾਲੀ ਲੱਖ ਤੋਂ ਵੀ ਵੱਧ ਵਿਊਜ਼ ਮਿਲੇ, ਜਿਸ ਨਾਲ ਉਹ ਸਭ ਤੋਂ ਵੱਧ ਮਾਨਤਾ ਪ੍ਰਾਪਤ ਕਰਨ ਵਾਲੇ ਮਸ਼ਹੂਰ ਸਿੰਗਰ ਬਣ ਗਏ। ਤੇ ਇਸ ਤੋਂ ਇਲਾਵਾ ਰਾਜਵੀਰ ਸੋਸ਼ਲ ਮੀਡੀਆ 'ਤੇ ਵੀ ਕਾਫੀ ਐਕਟਿਵ ਰਹਿੰਦੇ ਸਨ ਤੇ ਆਪਣੇ ਨਵੇਂ-ਨਵੇਂ ਸੌਂਗਸ ਦੀਆਂ ਰੀਲਸ, ਵੀਡੀਓ, ਸਟੋਰੀ ਪਾਉਂਦੇ ਰਹਿੰਦੇ ਸਨ। ਤੇ ਇਸ ਦੇ ਨਾਲ ਹੀ ਉਹਨਾਂ ਨੂੰ ਬਾਈਕ ਰਾਈਡਿੰਗ ਦਾ ਵੀ ਬਹੁਤ ਸ਼ੌਂਕ ਸੀਗਾ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ 'ਤੇ ਅਕਸਰ ਪਾਉਂਦੇ ਹੀ ਰਹਿੰਦੇ ਸਨ। ਆਪਣੇ ਦੋਸਤਾਂ ਨਾਲ ਬਾਈਕ ਰਾਈਡਸ ਕਰਦੇ ਰਹਿੰਦੇ ਸਨ ਤੇ ਇਸ ਵਿਚਕਾਰ ਹੀ ਸਤਾਈ ਸਤੰਬਰ ਨੂੰ ਬਾਈਕ ਰਾਈਡਿੰਗ ਦੇ ਸ਼ੌਂਕ ਨੇ ਹੀ ਮਿੰਟਾਂ 'ਚ ਸਭ ਕੁਝ ਬਦਲ ਕੇ ਰੱਖ ਦਿੱਤਾ। Rajvir Jawnda ਬੱਦੀ 'ਚ ਘੁੰਮਣ ਗਏ ਸੀ, ਜਿੱਥੇ ਉਹਨਾਂ ਦਾ ਰੋਡ ਐਕਸੀਡੈਂਟ ਹੋ ਗਿਆ। ਬਾਈਕ ਰਾਈਡ ਕਰ ਰਹੇ Rajvir Jawnda, ਜਿਸ ਦੌਰਾਨ ਅਚਾਨਕ ਰਸਤੇ 'ਚ ਕੁਝ ਅਵਾਰਾ ਪਸ਼ੂ ਆ ਗਏ ਤੇ ਜਿਸ ਕਾਰਨ ਰਾਜਵੀਰ ਦੀ ਬਾਈਕ ਬੇਕਾਬੂ ਹੋ ਗਈ ਸੀ ਤੇ ਰਾਜਵੀਰ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ। ਤੇ ਜਾਣਕਾਰੀ ਮੁਤਾਬਕ ਡਾਕਟਰਾਂ ਦਾ ਕਹਿਣਾ ਹੈ ਕਿ ਰਾਜਵੀਰ ਦੇ ਸਿਰ 'ਤੇ ਗੰਭੀਰ ਸੱਟਾਂ ਲੱਗੀਆਂ ਨੇ ਤੇ ਉਹਨਾਂ ਦੇ ਠੀਕ ਹੋਣ ਦੀ ਸੰਭਾਵਨਾ ਵੀ ਬਹੁਤ ਘੱਟ ਹੈ। ਜਿਸ ਤੋਂ ਬਾਅਦ ਕਈ ਕਲਾਕਾਰ, ਸੀ ਐਮ ਭਗਵੰਤ ਮਾਨ ਤੇ ਹੋਰ ਵੀ ਉਹਨਾਂ ਦੇ ਚਾਹੁਣ ਵਾਲੇ ਰਾਜਵੀਰ ਨੂੰ ਮਿਲਣ ਪਹੁੰਚਦੇ ਰਹੇ ਤੇ ਅਰਦਾਸਾਂ ਕਰਦੇ ਰਹੇ ਕਿ ਰਾਜਵੀਰ ਜਲਦੀ ਠੀਕ ਹੋ ਜਾਵੇ, ਪਰ ਅਜਿਹਾ ਨਹੀਂ ਹੋ ਸਕਿਆ। ਦੱਸ ਦਈਏ ਕਿ ਰਾਜਵੀਰ ਕਈ ਦਿਨਾਂ ਤੋਂ ਹਸਪਤਾਲ 'ਚ ਵੈਂਟੀਲੇਟਰ 'ਤੇ ਸਨ। ਸਤਾਈ ਸਤੰਬਰ ਤੋਂ ਦਾਖਲ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਰਾਜਵੀਰ ਦੀ ਸਿਹਤ 'ਚ ਕੋਈ ਸੁਧਾਰ ਨਹੀਂ ਹੋ ਰਿਹਾ ਸੀ, ਜਿਸ ਦੇ ਚਲਦਿਆਂ ਰਾਜਵੀਰ ਦੀ ਅੱਜ ਸਵੇਰੇ ਸਿਹਤ ਇੱਕਦਮ ਨਾਜ਼ੁਕ ਬਣ ਗਈ ਤੇ ਹਲਚਲ ਮਚ ਗਈ ਤੇ ਰਾਜਵੀਰ ਨੇ ਉੱਥੇ ਹੀ ਆਖਰੀ ਸਾਹ ਲੈ ਲਏ।